ਦੁਰਗਾ ਸਵੀਟਸ ਐਂਡ ਡਾਇਰੀ ਤੇ ਕਈ ਤਰ੍ਹਾਂ ਦੀ ਮਠਿਆਈ ਉਪਲਬਧ ਹੈ। ਇਹਨਾਂ ਦੇ ਵੱਲੋਂ ਤਾਜ਼ਾ ਖੋਏ ਦੀਆਂ ਮਠਿਆਈਆਂ ਨੇ ਜਿਹੜੀਆਂ, ਉਹਨਾਂ ਦੇ ਤੁਸੀਂ, ਹਾਲਾਂਕਿ ਇੱਧਰ ਤਾਂ ਦੁੱਧ ਦੇ ਰੇਟ ਲਿਖੇ ਨੇ, ਜਿਹੜੀਆਂ ਤਾਜ਼ਾ ਖੋਏ ਦੀਆਂ ਮਠਿਆਈਆਂ ਦੇ ਸਪੈਸ਼ਲ ਰੇਟ ਹੈ, ਰੇਟ ਲਿਸਟ ਇੱਥੇ ਡਿਸਪਲੇ ਦਿੱਤੀ ਗਈ ਹੈ। ਗੁਲਾਬ ਜਾਮਨ ਹੈ 200 ਰੁਪਏ, ਰਸਗੁੱਲਾ 200 ਰੁਪਏ, ਮਲਾਈ ਚਮਚ ਹੈ ਜਿਹੜੀ ਚਮਚਮ 280 ਰੁਪਏ, ਸੈਂਡ ਪੀਸ 280 ਰੁਪਏ, ਪੇੜਾ 440 ਰੁਪਏ, ਮਿਲਕ ਕੇਕ 440 ਰੁਪਏ, ਕਲਾਕੰਦ 440 ਰੁਪਏ। ਚਲੋ ਅਮਰਤੀ ਹੈ ਜਿਹੜੀ 280 ਰੁਪਏ, ਕਾਜੂ ਕਤਲੀ 800 ਰੁਪਏ, ਬਰਫੀ ਪਲੇਨ 360 ਰੁਪਏ, ਪਿਸਤਾ ਬਰਫੀ 400 ਰੁਪਏ, ਸਪੈਸ਼ਲ ਬਰਫੀ 500 ਰੁਪਏ, ਚਾਕਲੇਟ ਬਰਫੀ 480 ਰੁਪਏ, ਬਦਾਮ ਬਰਫੀ 850 ਰੁਪਏ, ਬਰਫੀ ਮੂੰਗ ਦਾਲ 500 ਰੁਪਏ, ਚਨਾ ਬਰਫੀ 560 ਰੁਪਏ, ਬਨਾਰਸੀ ਪਾਨ 440 ਰੁਪਏ, ਫਰੂਟ ਮਿਲਕ ਕੇਕ 520 ਰੁਪਏ ਤੇ ਤਿਲ ਵਾਲਾ ਭੁੱਗਾ ਵਾ ਜਿਹੜਾ 440 ਰੁਪਏ, ਕੇਸਰ ਦੇ ਲੱਡੂ 200 ਰੁਪਏ। ਇੱਧਰ ਦੋ ਤਿੰਨ ਚੀਜ਼ਾਂ ਹੋਰ ਨੇ ਜਿਹੜੀਆਂ, ਲੱਡੂ ਮੋਤੀਚੂਰ 200 ਰੁਪਏ, ਮਲਾਈ ਚਾਪ 280, ਗੁਲਕੰਦ ਪਿੰਨੀ 440 ਤੇ ਜਲੇਬੀ ਵੀ 200 ਰੁਪਏ ਹੈ। ਸੋ ਕੋਕੋਨਟ ਬਰਫੀ ਹੈ ਜਿਹੜੀ 450, ਗਾਜਰ ਪਾਕ 400 ਰੁਪਏ, ਕੇਸਰ ਲੱਡੂ ਤੇ ਬ੍ਰੈਡ ਪਕੌੜਾ, ਦਹੀਂ ਭੱਲਾ, ਆਲੂ ਟਿੱਕੀ, ਕਈ ਤਰ੍ਹਾਂ ਦੀਆਂ ਹੋਰ ਵੀ ਇਹਨਾਂ ਦੇ ਕੋਲ ਪ੍ਰੋਡਕਟਸ ਨੇ ਜਿਹੜੀਆਂ ਅਵੇਲੇਬਲ ਨੇ। ਇਹਨਾਂ ਦਾ ਐਕਚੁਅਲ ਟੇਸਟ ਤਾਂ ਤੁਸੀਂ ਆਪ ਹੀ ਆ ਕੇ ਦੇਖੋਗੇ ਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਿਓਰ ਖੋਏ ਦੀਆਂ ਮਠਿਆਈਆਂ ਨੇ।
ਨਮਕੀਨ ਸਾਰਾ ਸਰਤਾਜ ਦਾ ਰੱਖਦੇ ਆ ਜੀ।
ਸੋ ਸਰਤਾਜ ਨੰਬਰ 1 ਨਮਕੀਨ ਹੈ ਜਿਹੜੀ ਇਹਨਾਂ ਦੀ ਦੁਕਾਨ ਤੇ ਅਵੇਲੇਬਲ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਹੋਰ ਕੀ ਕੁਝ ਅਵੇਲੇਬਲ ਹੈ ਤੁਹਾਡੀ ਦੁਕਾਨ ਤੇ?
ਬਹੁਤ ਤਕਰੀਬਨ ਸਵੀਟ ਸ਼ਾਪ ਆ ਜੀ, ਬਾਕੀ ਨਮਕੀਨ ਆ ਜੀ, ਬਾਕੀ ਪਕੌੜਾ ਵਗੈਰਾ ਬਾਹਰ ਚੱਲਦਾ ਜੀ ਆਪਣਾ, ਪੂਰੀ ਛੋਲੇ ਵਗੈਰਾ ਪਕੌੜਾ ਚੱਲ ਰਿਹਾ ਹੈਗਾ, ਪਨੀਰ ਪਕੌੜਾ, ਕਟਲਸ ਹੈ ਜੀ।
ਅੱਛਾ, ਪਿਓਰ ਖੋਏ ਦੀ ਮਠਿਆਈ ਹੈ ਤੁਹਾਡੇ ਕੋਲ। ਕਿਹੜੀ ਕਿਹੜੀ ਜਿਹੜੀ ਪਿਓਰ ਖੋਏ ਦੇ ਵਿੱਚ ਕਿਹੜੀ ਕਿਹੜੀ ਪ੍ਰੋਡਕਟ ਅਵੇਲੇਬਲ ਨੇ?
ਜ਼ਿਆਦਾ ਆਈਟਮਾਂ ਨਹੀਂ ਤਕਰੀਬਨ ਖੋਏ ਦੀਆਂ ਪੰਜ ਸੱਤ ਆਈਟਮਾਂ ਖੋਏ ਦੀਆਂ ਜੀ, ਬਾਕੀ ਛੈਣੇ ਦੀਆਂ ਆਈਟਮਾਂ ਪੰਜ ਸੱਤ ਹੈ। ਜਿੰਨਾ ਕੁ ਮੇਰਾ ਕਾਊਂਟਰ ਹੈ ਜੀ, 10 12 ਟਰੇਆਂ, 15 ਟਰੇਆਂ ਜਿੰਨੀਆਂ ਲੱਗਦੀਆਂ, ਬਸ ਉਹਨਾਂ ਕੀ ਬਣਾ ਰਹੇ ਹਾਂ ਜੀ ਆਪਾਂ।
ਸੋ ਇੱਕ ਫੈਂਟਾਸਟਿਕ ਡਿਸਪਲੇ ਹੈ ਜਿਹੜਾ ਇਹਨਾਂ ਨੇ ਕਾਊਂਟਰ ਦੇ ਵਿੱਚ ਦਿੱਤਾ ਹੋਇਆ ਵਾ। ਹਰ ਤਰ੍ਹਾਂ ਦੀ ਮਠਿਆਈ ਹੈ ਜਿਹੜੀ ਇਹਨਾਂ ਦੇ ਵੱਲੋਂ ਬਣਾ ਕੇ ਡਿਸਪਲੇ ਦਿੱਤੀ ਗਈ ਹੈ। ਡਿਸਪਲੇ ਵੀ ਕਾਫੀ ਅਟਰੈਕਟਿਵ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਵੀਟਸ ਦੀਆਂ ਕਈ ਤਰ੍ਹਾਂ ਦੀਆਂ ਆਈਟਮਸ ਨੇ ਔਨ ਡਿਸਪਲੇ ਨੇ। ਹਾਲਾਂਕਿ ਟ੍ਰੈਡੀਸ਼ਨਲ ਹਲਵਾਈ ਹੋਣ ਦੇ ਨਾਤੇ ਇਹਨਾਂ ਦੇ ਕੋਲੇ ਪੰਜਾਬੀ ਵਿਰਾਸਤੀ ਕੁਝ ਜਿਹੜੀਆਂ ਇਸ ਕਾਊਂਟਰ ਦੇ ਵਿੱਚ ਕੋਈ ਪ੍ਰੋਡਕਟਸ ਨੇ, ਲੱਡੂ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਕਈ ਤਰ੍ਹਾਂ ਦੇ ਲੱਡੂ ਨੇ ਇਸ ਕਾਊਂਟਰ 'ਚ ਔਨ ਡਿਸਪਲੇ ਨੇ। ਕਈ ਤਰ੍ਹਾਂ ਦੀ ਜਿਹੜੀ ਪਿਸਤਾ ਬਰਫੀ ਹੈ ਉਹ ਔਨ ਡਿਸਪਲੇ ਹੈ, ਬਾਲੂਸ਼ਾਹੀ ਹੈ ਤੇ ਇੱਕ ਪਿਓਰ ਜਿਹੜੇ ਵਰਤਾਂ ਦੇ ਉੱਤੇ ਲੱਡੂ ਵਰਤੇ ਜਾਂਦੇ ਨੇ, ਸੂਜੀ ਦੇ ਲੱਡੂ, ਉਹ ਵੀ ਇਸ ਕਾਊਂਟਰ ਦੇ ਵਿੱਚ ਤਿਆਰ ਨਜ਼ਰ ਆ ਰਹੇ ਨੇ। ਹਾਲਾਂਕਿ ਦੀਵਾਲੀ ਹੈ ਜਿਹੜੀ ਉਸ ਨੂੰ ਆਉਣ ਦੇ ਵਿੱਚ ਕੁਝ ਹੀ ਸਮਾਂ ਹਜੇ ਬਾਕੀ ਹੈ। ਹਾਲਾਂਕਿ ਹਲਵਾਈਆਂ ਦੇ ਵੱਲੋਂ ਫੁੱਲ ਲੋਡ ਦੇ ਵਿੱਚ ਤਿਆਰੀਆਂ ਨੇ ਜਿਹੜੀਆਂ ਦੀਵਾਲੀ ਦੀਆਂ ਹੁਣ ਤੋਂ ਹੀ ਸ਼ੁਰੂ ਹੋ ਗਈਆਂ। ਇਸ ਦੀਵਾਲੀ ਦੇ ਉੱਤੇ ਆਪਣੇ ਕਸਟਮਰਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਇਹੀ ਚਾਹੁੰਦੇ ਜੀ ਅਸੀਂ ਵੀ ਘਰੋਂ ਬਾਹਰ ਨਿਕਲੋ, ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਣ ਤੁਹਾਡੇ। ਜਦੋਂ ਘਰੋਂ ਬਾਹਰ ਨਿਕਲੋਗੇ, ਆਨਲਾਈਨ ਦੇ ਵਿੱਚੋਂ ਬਚੋ।
ਆਨਲਾਈਨ ਨੂੰ ਛੱਡੋਗੇ, ਘਰੋਂ ਬਾਹਰ ਨਿਕਲੋਗੇ ਤਾਂ ਸਾਡੇ ਵਰਗੇ ਜੋ ਮਿਹਨਤ ਕਰ ਰਹੇ ਨੇ, ਸਾਨੂੰ ਵੀ ਰੁਜ਼ਗਾਰ ਮਿਲਦਾ ਹੈ। ਜੋ ਹੋਰ ਗਰੀਬ ਬੰਦੇ ਬੈਠੇ ਨੇ, ਕੋਈ ਲੜੀਆਂ ਵੇਚ ਰਿਹਾ, ਕੋਈ ਦੀਵੇ ਵੇਚ ਰਿਹਾ, ਉਹਨਾਂ ਨੂੰ ਵੀ ਰੁਜ਼ਗਾਰ ਮਿਲੇ। ਇਸ ਲਈ ਸਭ ਨੂੰ ਬੇਨਤੀ ਹੈ, ਆਪਾਂ ਸਾਰੇ ਦੀਵਾਲੀ ਦੀ ਖੁਸ਼ੀਆਂ ਨੂੰ ਰਲ ਮਿਲ ਕੇ ਮਨਾਈਏ, ਇੱਕ ਦੂਜੇ ਦਾ ਸਹਿਯੋਗ ਦਈਏ ਤਾਂ ਕਿ ਸਭ ਨੂੰ ਰੋਜੀ ਰੋਟੀ ਮਿਲੇ ਜੀ, ਇਹੀ ਆਸ਼ਾ ਕਰਦੇ ਹਾਂ ਜੀ।
ਸੋ ਇਹਨਾਂ ਦੀ ਲੋਕੇਸ਼ਨ ਇੱਕ ਵਾਰ ਫਿਰ ਤੋਂ ਡਿਸਕਸ ਕਰ ਲੈਂਦੇ ਆ। ਬਹਾਦਰ ਕੇ ਰੋਡ ਤੇ ਦਾਣਾ ਮੰਡੀ ਦੇ ਐਗਜ਼ੈਕਟ ਓਪੋਜ਼ਿਟ ਸਾਈਡ ਤੇ ਦੁਰਗਾ ਸਵੀਟਸ ਐਂਡ ਡਾਇਰੀ ਦੀ ਜਿਹੜੀ ਆਊਟਲੈਟ ਹੈ ਪੈਂਦੀ ਹੈ। ਟ੍ਰੈਡੀਸ਼ਨਲ ਜਿਹੜੀਆਂ ਵਿਰਾਸਤੀ ਮਠਿਆਈਆਂ ਨੇ ਇਸ ਕਾਊਂਟਰ ਤੇ ਅਵੇਲੇਬਲ ਨੇ, ਹਾਲਾਂਕਿ ਹਲਵਾਈ ਦੀ ਦੁਕਾਨ ਹੈ। ਸਰ, ਆਪਣੇ ਕਸਟਮਰਸ ਨੂੰ ਹੈਪੀ ਦੀਵਾਲੀ ਕਿਸ ਤਰ੍ਹਾਂ ਕਹੋਗੇ?
ਸਭ ਨੂੰ ਇਹੀ ਕਹਾਂਗੇ ਜੀ, ਫੇਰ ਬੇਨਤੀ ਹੈ ਵੀ ਤੁਸੀਂ ਵਧੀਆ ਘਰੋਂ ਬਾਹਰ ਨਿਕਲ ਕੇ ਤਿਉਹਾਰ ਇੰਜੋਏ ਕਰੋ ਅਤੇ ਸਭ ਨੂੰ ਮੇਰੇ ਵੱਲੋਂ ਪਹਿਲੇ ਹੀ ਐਡਵਾਂਸ ਹੈਪੀ ਦੀਵਾਲੀ। ਘੁੰਮੋ ਫਿਰੋ, ਬੱਚਿਆਂ ਨੂੰ ਲੈ ਕੇ ਜਾਓ ਨਾਲ, ਉਹਨਾਂ ਨੂੰ ਬਾਜ਼ਾਰਾਂ ਦੀਆਂ ਰੌਣਕਾਂ ਦੇ ਵਿੱਚ ਸ਼ਾਮਿਲ ਕਰੋ। ਬਾਜ਼ਾਰਾਂ ਦੇ ਵਿੱਚ ਰੌਣਕਾਂ ਹੋਣ, ਸਭ ਨੂੰ ਰੁਜ਼ਗਾਰ ਮਿਲੇ। ਧੰਨਵਾਦ ਜੀ।